ਸ਼ੁਭਕਰਨ ਸਿੰਘ ਦਾ ਅੰਤਿਮ ਸੰਸਕਾਰ ਹੋ ਹਟਿਆ ਤੇ ਹੁਣ ਹਰ ਕੋਈ ਇਹ ਜਾਣਨਾ ਚਾਹੁੰਦਾ ਹੈ ਕਿ ਕਿਸਾਨਾਂ ਦੀ ਅਗਲੀ ਰਣਨੀਤੀ ਕੀ ਹੈ, ਕਿ ਕਿਸਾਨ ਦਿੱਲੀ ਵੱਲ ਨੂੰ ਕੂਚ ਕਰਨਗੇ, ਕਿਉਂਕਿ ਸ਼ੁਭਕਰਨ ਸਿੰਘ ਦੇ ਅੰਤਿਮ ਸੰਸਕਾਰ, ਉਸ ਦੀ ਅੰਤਿਮ ਅਰਦਾਸ ਤੱਕ ਦੀ ਉਡੀਕ ਕੀਤੀ ਜਾ ਰਹੀ ਸੀ ਤੇ ਹੁਣ ਹਰ ਕੋਈ ਇਸੇ ਗੱਲ ਵੱਲ ਧਿਆਨ ਦੇ ਰਿਹਾ ਹੈ ਕਿ ਹੁਣ ਕਿਸਾਨ ਅੱਗੇ ਕੀ ਕਰਨਾ ਚਾਹੁੰਦੇ ਨੇ। ਦਰਅਸਲ ਕਿਸਾਨਾਂ ਦੇ ਵੱਲੋਂ ਵੀ ਇਸ ਗੱਲੋਂ ਪਰਦਾ ਚੁੱਕ ਲਿਆ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਕਿਹੜੀ ਰਣਨੀਤੀ ਅਪਣਾਈ ਜਾਵੇਗੀ, ਦਿੱਲੀ ਜਾਇਆ ਜਾਵੇਗਾ ਜਾਂ ਫਿਰ ਨਹੀਂ, ਕਿਸਾਨਾਂ ਨੇ ਇਸ ਗੱਲ ਦਾ ਖੁਲਾਸਾ ਕਰ ਦਿੱਤਾ। ਜਗਜੀਤ ਸਿੰਘ ਡੱਲੇਵਾਲ ਅਤੇ ਸਰਵਨ ਸਿੰਘ ਪੰਧੇਰ ਨੇ ਬਾਕੀ ਕਿਸਾਨ ਸਾਥੀਆਂ ਦੇ ਨਾਲ ਰਲ ਕੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ, ਜਿਸ ਪ੍ਰੈਸ ਕਾਨਫਰੰਸ ਦੇ ਵਿੱਚ ਇਸ ਗੱਲ ਦਾ ਵਿਸਥਾਰਪੂਰਵਕ ਖੁਲਾਸਾ ਕੀਤਾ। ਉਹਨਾਂ ਨੇ ਆਪਣੀ ਇਸ ਕਾਨਫਰੰਸ ਦੇ ਵਿੱਚ ਦੋ ਤਰੀਕਾਂ ਮਿੱਥੀਆਂ ਨੇ। ਇਹਨਾਂ ਦੋ ਤਰੀਕਾਂ ਦੇ ਵਿੱਚ ਸਭ ਤੋਂ ਪਹਿਲੀ ਤਰੀਕ ਛੇ ਮਾਰਚ ਦੀ ਤਰੀਕ ਹੈ। ਛੇ ਮਾਰਚ ਦੀ ਤਰੀਕ ਜਿਹੜੀ ਆਉਣ ਵਾਲੀ ਹੈ, ਉਸ ਤਰੀਕ ਨੂੰ ਪੰਜਾਬ ਨੂੰ ਛੱਡ ਕੇ ਬਾਕੀ ਜਿੰਨੇ ਸੂਬੇ ਉਹਨਾਂ ਦੇ ਨਾਲ ਰਲੇ ਹੋਏ ਨੇ, ਜਿੰਨੇ ਸੂਬਿਆਂ ਦੇ ਕਿਸਾਨ ਉਹਨਾਂ ਦੇ ਨਾਲ ਰਲੇ ਹੋਏ ਨੇ, ਉਹਨਾਂ ਨੂੰ ਇਹ ਅਪੀਲ ਕੀਤੀ ਗਈ ਹੈ ਕਿ ਛੇ ਮਾਰਚ ਨੂੰ ਦਿੱਲੀ ਜਾਇਆ ਜਾਵੇ, ਪਰ ਟਰੈਕਟਰ ਟਰਾਲੀਆਂ ਦੇ ਉੱਤੇ ਨਹੀਂ, ਸਗੋਂ ਹੋਰ ਹੀਲੇ ਅਖਤਿਆਰ ਕਰਕੇ, ਜਿਵੇਂ ਕਿ ਬੱਸਾਂ, ਰੇਲ ਗੱਡੀਆਂ, ਆਪਣੇ ਵਾਹਨ ਜਿਵੇਂ ਕਿ ਗੱਡੀਆਂ, ਉਹਨਾਂ ਦੀ ਸਹਾਇਤਾ ਦੇ ਨਾਲ ਦਿੱਲੀ ਪਹੁੰਚਿਆ ਜਾਵੇ। ਇਹ ਹਰਗਿਜ਼ ਨਹੀਂ ਜ਼ਰੂਰੀ ਕਿ ਟਰੈਕਟਰ ਟਰਾਲੀਆਂ ਲੈ ਕੇ ਜਾਣੀਆਂ ਨੇ। ਹਾਲਾਂਕਿ ਜਦੋਂ ਨਿਕਲਣ ਲੱਗੋਗੇ, ਉਹਨਾਂ ਨੇ ਕਿਹਾ ਕਿ ਇਸ ਬਾਰੇ ਜ਼ਰੂਰ ਜ਼ਿਕਰ ਕਰ ਦਿਓ, ਦੱਸ ਦਿਓ ਕਿ ਕਿਸ ਤਰ੍ਹਾਂ ਜਾ ਰਹੇ ਹੋ ਦਿੱਲੀ, ਕਿਸ ਤਰ੍ਹਾਂ ਕੂਚ ਕੀਤੀ ਜਾ ਰਹੀ ਹੈ, ਤੇ ਦਿੱਲੀ ਜਾ ਕੇ ਭਾਵੇਂ ਅੱਗੇ ਜੰਤਰ ਮੰਤਰ ਦੇ ਉੱਤੇ ਧਰਨਾ ਲਾਇਆ ਜਾਵੇ, ਭਾਵੇਂ ਕਿਤੇ ਹੋਰ ਪਾਸੇ ਧਰਨਾ ਲਾਇਆ ਜਾਵੇ, ਪਰ ਕਿਸਾਨ ਜਿਹੜੇ ਦਿੱਲੀ ਪਹੁੰਚ ਕੇ ਧਰਨਾ ਲਾਉਣ। ਪੰਜਾਬ ਦੇ ਕਿਸਾਨ ਜਿਹੜੇ ਨੇ ਉਹ ਦਿੱਲੀ ਅਜੇ ਨਹੀਂ ਜਾਣਗੇ। ਇਸ ਬਾਰੇ ਫਿਲਹਾਲ ਜਗਜੀਤ ਸਿੰਘ ਡੱਲੇਵਾਲ ਤੇ ਸਰਵਨ ਸਿੰਘ ਪੰਧੇਰ ਨੇ ਜਾਣਕਾਰੀ ਸਾਂਝੀ ਕੀਤੀ। ਬਾਕੀ ਸਾਰੇ ਜਿੰਨੇ ਸੂਬੇ ਇਸ ਅੰਦੋਲਨ ਦੇ ਵਿੱਚ ਪੰਜਾਬ ਦੇ ਕਿਸਾਨਾਂ ਦਾ ਸਾਥ ਦੇ ਰਹੇ ਨੇ, ਉਹਨਾਂ ਨੂੰ ਅਪੀਲ ਕੀਤੀ ਹੈ ਕਿ ਉਹ ਦਿੱਲੀ ਪਹੁੰਚਣ, ਉਹ ਰੇਲਾਂ ਬੱਸਾਂ ਦੇ ਜ਼ਰੀਏ ਦਿੱਲੀ ਪਹੁੰਚਣ, ਉੱਥੇ ਜਾ ਕੇ ਆਪਣਾ ਅੰਦੋਲਨ ਜਿਹੜਾ, ਆਪਣਾ ਪ੍ਰੋਗਰਾਮ ਜਿਹੜਾ ਉੱਥੇ ਸ਼ੁਰੂ ਕਰਨ। ਦੂਜੀ ਗੱਲ, ਦਸ ਤਰੀਕ ਐਲਾਨੀ ਗਈ ਹੈ। ਐਸ ਕੇ ਐਮ ਗੈਰ ਸਿਆਸੀ ਤੇ ਉਹਨਾਂ ਦੇ ਸਾਥੀਆਂ ਦੇ ਵੱਲੋਂ ਇਹ ਐਲਾਨਿਆ ਗਿਆ ਕਿ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਰੇਲਾਂ ਰੋਕੀਆਂ ਜਾਣਗੀਆਂ, ਚਾਰ ਘੰਟੇ ਵਾਸਤੇ ਰੇਲ ਰੋਕੀ ਜਾਵੇਗੀ। ਪਰ ਇੱਥੇ ਹੈਰਾਨੀ ਦੀ ਗੱਲ ਇਹ ਹੈ ਕਿ ਇੱਕ ਵੱਡੇ ਪੱਧਰ ਦੇ ਉੱਤੇ ਖੜਾ ਕੀਤਾ ਗਿਆ ਕਿਸਾਨ ਅੰਦੋਲਨ ਇਹ ਗੱਲ ਕਰ ਰਿਹਾ ਹੈ ਕਿ ਚਾਰ ਘੰਟੇ ਲਈ ਦਸ ਤਰੀਕ ਨੂੰ ਰੇਲਾਂ ਰੋਕੀਆਂ ਜਾਣਗੀਆਂ। ਉਹ ਕਿਸਾਨ ਅੰਦੋਲਨ ਜਿਹੜਾ ਇਹ ਦਾਅਵਾ ਕਰ ਰਿਹਾ ਸੀ ਕਿ ਦਿੱਲੀ ਕੂਚ ਕੀਤੀ ਜਾਵੇਗੀ, ਉਹ ਹੁਣ ਰੇਲਾਂ ਰੋਕਣ ਤੇ ਆ ਗਿਆ, ਉਹ ਵੀ ਚਾਰ ਘੰਟੇ ਵਾਸਤੇ। ਹੈਰਾਨੀ ਦੀ ਗੱਲ ਹੈ। ਲੰਘੇ ਦਿਨੀ ਸੁਨੀਲ ਜਾਖੜ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਉਸ ਦੇ ਵਿੱਚ ਕਿਹਾ ਜਾਂਦਾ ਹੈ ਕਿ ਹੋਰਾਂ ਸੂਬਿਆਂ ਦੇ ਜਿਹੜੇ ਕਿਸਾਨ ਆਗੂ ਨੇ ਉਹ ਆਪਣੇ ਹਿੱਤਾਂ ਦੇ ਵਾਸਤੇ ਪੰਜਾਬ ਦੇ ਕਿਸਾਨਾਂ ਦੀ ਵਰਤੋਂ ਕਰ ਰਹੇ ਨੇ, ਉਹਨਾਂ ਦਾ ਇਸਤੇਮਾਲ ਕਰ ਰਹੇ ਨੇ ਤੇ ਉਹਨਾਂ ਦੇ ਮੋਢੇ ਤੇ ਰੱਖ ਕੇ ਬੰਦੂਕ ਚਲਾ ਰਹੇ ਨੇ, ਜਿਸ ਵਾਸਤੇ ਪੰਜਾਬ ਦੇ ਨੌਜਵਾਨ ਕਿਸਾਨ, ਪੰਜਾਬ ਦੇ ਮੁੰਡੇ ਬਲੀ ਦੇ ਬੱਕਰੇ ਬਣਦੇ ਪਏ ਨੇ ਤੇ ਉਹਨਾਂ ਦੀਆਂ ਮੌਤਾਂ ਹੋ ਰਹੀਆਂ ਨੇ, ਜਿਸ ਨੂੰ ਧਿਆਨ ਦੇ ਵਿੱਚ ਰੱਖਦੇ ਸ਼ਾਇਦ ਇਹ ਫੈਸਲਾ ਕਿਸਾਨਾਂ ਨੇ ਕੀਤਾ। ਹਾਲਾਂਕਿ ਉਸ ਗੱਲ ਦੀ ਵਿਰੋਧਤਾ ਪੁਰਜ਼ੋਰ ਕੀਤੀ ਔਰ ਸਾਫ਼ ਕਹਿੰਦੇ ਨਜ਼ਰ ਆਏ ਨੇ ਕਿ ਭਾਜਪਾ ਦੀ ਸਰਕਾਰ ਜਿਹੜੀ ਹੈ ਉਹ ਪੰਜਾਬ ਖਿੱਤੇ ਦੇ ਵਿੱਚ ਵੰਡੀ ਪਾ ਕੇ ਤੇ ਰਾਜ ਕਰਨਾ ਚਾਹੁੰਦੀ ਹੈ, ਪਰ ਦੂਜੇ ਪਾਸੇ ਕਿਸਾਨਾਂ ਨੇ ਹੁਣ ਇੱਕ ਨਵਾਂ ਰੂਟ ਅਖਤਿਆਰ ਕੀਤਾ। ਉਹਨਾਂ ਨੇ ਆਪਣੇ ਨਾਲ ਸਹਿਯੋਗੀ ਸੂਬਿਆਂ ਨੂੰ ਇਹ ਅਪੀਲ ਕੀਤੀ ਹੈ ਕਿ ਸਹਿਯੋਗੀ ਸੂਬਿਆਂ ਦੇ ਕਿਸਾਨ ਜਿਹੜੇ ਨੇ ਉਹ ਦਿੱਲੀ ਪਹੁੰਚਣ, ਪੰਜਾਬ ਦੇ ਕਿਸਾਨ ਜਿਹੜੇ ਨੇ ਉਹ ਪੰਜਾਬ ਦੇ ਪ੍ਰਦਰਸ਼ਨ ਵਾਲੀ ਥਾਵਾਂ ਦੇ ਉੱਤੇ ਵੱਧ ਤੋਂ ਵੱਧ ਜਮਾਵੜਾ ਕਾਇਮ ਕਰਨਗੇ। ਯਾਨੀ ਕਿ ਜਿਵੇਂ shambhu border, ਖਨੌਰੀ ਬਾਰਡਰ ਤੇ ਹੁਣ ਜਿਵੇਂ ਡੱਬ ਵਾਲੀ ਬਾਰਡਰ ਵੀ ਹੈਗਾ, ਇਹਨਾਂ ਥਾਵਾਂ ਦੇ ਉੱਤੇ ਵੱਡੀ ਮਾਤਰਾ ਦੇ ਵਿੱਚ ਕਿਸਾਨ ਇਕੱਠੇ ਕੀਤੇ ਜਾਣਗੇ ਤੇ ਇੱਥੋਂ ਰਣਨੀਤੀ ਅਗਲੀ ਤਿਆਰ ਕੀਤੀ ਜਾਵੇਗੀ। ਇੱਥੇ ਵੱਧ ਤੋਂ ਵੱਧ ਜਮਾਵੜਾ ਕਰਕੇ ਤੇ ਇੱਥੇ ਪ੍ਰਦਰਸ਼ਨ ਕੀਤਾ ਜਾਵੇਗਾ, ਜਿਸ ਨੂੰ ਆਧਾਰ ਬਣਾ ਕੇ ਕਿਸਾਨ ਜਿਹੜਾ ਅੰਦੋਲਨ ਹੈ ਉਹ ਅੱਗੇ ਤੋਰਨਾ ਚਾਹੁੰਦੇ ਨੇ। ਪਰ ਇੱਥੇ ਆਪਣੇ ਆਪ ਸਵਾਲ ਖੜੇ ਹੋਣ ਲੱਗ ਗਏ ਨੇ। ਉਹੀ ਕਿਸਾਨ ਅੰਦੋਲਨ ਜਿਹੜਾ ਇਸ ਗੱਲ ਤੇ ਤਤਪਰ ਸੀ ਕਿ ਦਿੱਲੀ ਜਾਇਆ ਜਾਵੇਗਾ, ਦਿੱਲੀ ਕੂਚ ਕੀਤੀ ਜਾਵੇਗੀ, ਦਿੱਲੀ ਵੱਲ ਨੂੰ ਵਧਿਆ ਜਾਵੇਗਾ, ਉਹ ਕਿਸਾਨ ਅੰਦੋਲਨ ਹੁਣ ਚਾਰ ਚਾਰ ਘੰਟੇ ਵਾਸਤੇ ਰੇਲਾਂ ਰੋਕਣ ਨੂੰ ਤਿਆਰ ਹੋ ਗਿਆ ਹੈ। ਆਖਿਰ ਇਸ ਦੇ ਪਿੱਛੇ ਅਸਲ ਕਾਰਨ ਕੀ ਹੈ? ਕਿਉਂ ਕਿਸਾਨ ਹੁਣ ਰੇਲਾਂ ਰੋਕਣ ਲਈ ਮਜਬੂਰ ਹੋ ਰਹੇ ਨੇ, ਜਦਕਿ ਜਿਹੜਾ ਮੁੱਖ ਮਨਸੂਬਾ ਉਹ ਦਿੱਲੀ ਜਾਣਾ ਸੀਗਾ? ਬਾਕੀ ਸੂਬਿਆਂ ਦੇ ਕਿਸਾਨਾਂ ਨੂੰ ਇਹ ਜ਼ਰੂਰ ਅਪੀਲ ਕੀਤੀ ਗਈ ਹੈ ਕਿ ਦਿੱਲੀ ਜਾਇਆ ਜਾਵੇ। ਸਹਿਯੋਗੀ ਸੂਬੇ ਜਿਹੜੇ ਨੇ ਜਿਵੇਂ ਰਾਜਸਥਾਨ, ਮਹਾਰਾਸ਼ਟਰ, ਇੱਥੋਂ ਤੱਕ ਕਿ ਬਿਹਾਰ ਵੀ, ਉੱਥੋਂ ਦੇ ਕਿਸਾਨ ਵੀ ਜਿਹੜੇ ਨੇ ਉਹ ਪੰਜਾਬ ਦੀ ਹਮਾਇਤ ਦੇ ਵਿੱਚ ਆ ਰਹੇ ਸਨ। ਉਹਨਾਂ ਨੂੰ ਇਹ ਅਪੀਲ ਕੀਤੀ ਗਈ ਹੈ ਕਿ ਉਹ ਆਪਣੀਆਂ ਜਥੇਬੰਦੀਆਂ ਲੈ ਕੇ ਤੇ ਦਿੱਲੀ ਵੱਲ ਨੂੰ ਕੂਚ ਕਰਨ ਤੇ ਨਾ ਕਿ ਪਹਿਲਾਂ ਵਾਲਾ ਤਰੀਕਾ ਅਖਤਿਆਰ ਕੀਤਾ ਜਾਵੇ। ਪੰਜਾਬ ਦੇ ਵਿੱਚ ਜਿਵੇਂ ਹਾਲਾਤ ਹੁਣ ਤੱਕ ਬਣੇ ਹੋਏ ਨੇ ਤੇਰਾਂ ਫਰਵਰੀ ਤੋਂ ਬਾਅਦ, ਉਸ ਤੋਂ ਅਲੱਗਾ ਇਹ ਨਵਾਂ ਰੂਪ ਅਖਤਿਆਰ ਕੀਤਾ ਗਿਆ ਔਰ ਨਾਲ ਦੀ ਨਾਲ ਪੰਜਾਬ ਦੇ ਕਿਸਾਨਾਂ ਨੂੰ ਵੱਡੀ ਮਾਤਰਾ ਦੇ ਵਿੱਚ ਹੁਮ ਹੁਮਾ ਕੇ ਸ਼ੰਭੂ, ਖਨੌਰੀ ਤੇ ਡੱਬਵਾਲੀ ਬਾਰਡਰ ਤੇ ਪਹੁੰਚਣ ਲਈ ਅਪੀਲ ਵੀ ਕੀਤੀ। ਉਹਨਾਂ ਨੇ ਸਾਫ਼ ਕਿਹਾ ਆ ਕਿ ਫੌਰੀ ਤੌਰ ਦੇ ਉੱਤੇ ਇਹਨਾਂ ਬਾਰਡਰਾਂ ਤੇ ਪਹੁੰਚਿਆ ਜਾਵੇ ਅਤੇ ਇੱਥੇ ਵੱਧ ਤੋਂ ਵੱਧ ਜਮਾਵੜਾ ਕਰਕੇ ਤੇ ਇੱਥੇ ਪ੍ਰਦਰਸ਼ਨ ਜਿਹੜਾ ਉਹ ਮੁਕੰਮਲ ਬਣਾਇਆ ਜਾਵੇ। ਦਸ ਤਰੀਕ ਨੂੰ ਰੇਲਾਂ ਰੋਕੀਆਂ ਜਾਣਗੀਆਂ, ਰੇਲਾਂ ਦੀਆਂ ਪਟੜੀਆਂ ਦੇ ਉੱਤੇ ਕਿਸਾਨ ਬੈਠਣਗੇ ਤੇ ਪ੍ਰਦਰਸ਼ਨ ਕਰਨਗੇ। ਹਾਲਾਂਕਿ ਦੂਜੇ ਪਾਸੇ ਬਾਕੀ ਸਹਿਯੋਗੀ ਸੂਬੇ ਜਿਹੜੇ ਨੇ ਉਹਨਾਂ ਦੇ ਕਿਸਾਨ ਜਿਹੜੇ ਨੇ ਉਹ ਦਿੱਲੀ ਕੂਚ ਕਰਨ ਨੂੰ ਰਵਾਨਾ ਹੋਣਗੇ ਛੇ ਮਾਰਚ ਨੂੰ। ਆਉਣ ਵਾਲੇ ਸਮੇਂ ਦੇ ਵਿੱਚ ਕੀ ਹਾਲਾਤ ਬਣਦੇ ਨੇ ਇਹ ਵੱਡੀ ਦੇਖਣ ਵਾਲੀ ਗੱਲ ਰਹੇਗੀ, ਪਰ ਫਿਲਹਾਲ ਇਸ ਉੱਤੇ ਵੱਡਾ ਐਲਾਨ ਕਿਸਾਨਾਂ ਦੇ ਵੱਲੋਂ ਕਰ ਦਿੱਤਾ ਗਿਆ।
Subscribe to One India channel and never miss an update.